ਬੀਤੇ ਦਿਨੀ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਰਾਜਾ ਵੜਿੰਗ ਵੱਲੋਂ ਵਰਤੀ ਗਈ ਗਲਤ ਸ਼ਬਦਾਵਲੀ ਦਾ ਵਾਲਮੀਕ ਸਮਾਜ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ, ਜਿਸ ਨੂੰ ਲੈ ਕੇ ਫਗਵਾੜਾ ਵਿਖੇ ਸਮੂਹ ਵਾਲਮੀਕ ਸਮਾਜ ਦੇ ਆਗੂਆਂ ਵੱਲੋਂ ਪੱਤਰਕਾਰ ਵਾਰਤਾ ਕੀਤੀ ਗਈ। ਇਸ ਦੌਰਾਨ ਧਰਮਵੀਰ ਸੇਠੀ ਅਤੇ ਹੋਰਨਾਂ ਆਗੂਆਂ ਨੇ ਕਿਹਾ ਕਿ ਸਾਬਕਾ ਗ੍ਰਹਿ ਮੰਤਰੀ ਰਹੇ ਕਾਂਗਰਸੀ ਨੇਤਾ ਮਰਹੂਮ ਸਰਦਾਰ ਬੂਟਾ ਸਿੰਘ ਖਿਲਾਫ ਜੋ ਭੱਦੀ ਸ਼ਬਦਾਵਲੀ ਵਰਤੀ ਗਈ ਹੈ, ਉਹ ਕਾਫੀ ਨਿੰਦਣਯੋਗ ਹੈ। ਉਹਨਾਂ ਨਾਲ ਹੀ ਜਿੱਥੇ ਕਾਂਗਰਸੀ ਹਾਈਕਮਾਂਡ ਨੂੰ ਰਾਜਾ ਵੜਿੰਗ ਵਿਰੁੱਧ ਕਾਰਵਾਈ ਕਰਦਿਆਂ ਪਾਰਟੀ ਦੇ ਅਹੁਦੇ ਤੋਂ ਬਰਖਾਸਤ ਕਰਨ ਦੀ ਮੰਗ ਕੀਤੀ, ਉੱਥੇ ਹੀ ਉਹਨਾਂ ਹਲਕਾ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਨੂੰ ਵੀ ਸਮਾਜ ਨਾਲ ਖੜ੍ਹ ਕੇ ਸਮਾਜ ਦਾ ਸਾਥ ਦੇਣ ਦੀ ਅਪੀਲ ਕੀਤੀ। ਹੋਰ ਕੀ ਕਿਹਾ ਉਕਤ ਆਗੂਆਂ ਨੇ, ਜਰਾ ਤੁਸੀਂ ਵੀ ਸੁਣੋ।
ਕਾਂਗਰਸ ਪਾਰਟੀ ਦਾ ਜਿਹੜਾ ਰਾਜਾ ਵੜਿੰਗ ਆ, ਉਹਨੇ ਬਹੁਤ ਹੀ ਭੱਦੀ ਸ਼ਬਦਾਵਲੀ ਬੋਲੀ ਆ ਸਰਦਾਰ ਬੂਟਾ ਸਿੰਘ ਜੀ ਅੱਗੇ। ਦੇਖੋ, ਪੰਜਾਬ ਦੇ ਪ੍ਰਧਾਨ ਹੋਣਾ ਵਧੀਆ ਗੱਲ ਆ, ਪਰ ਇਹੋ ਜਿਹੀਆਂ ਟਿੱਪਣੀਆਂ ਜਿਹੜੀਆਂ ਸਰ ਬੂਟਾ ਸਿੰਘ ਤੇ ਕੀਤੀਆਂ ਜਾ ਰਹੀਆਂ, ਕੀਤੀਆਂ ਨੇ ਵੀ ਉਹ ਰੰਗ ਕਾਲਾ ਸੀ, ਪੱਠੇ ਪਾਉਂਦਾ ਸੀ, ਇਹ ਜਿਹੜੀ ਐਸੀ ਸਮਾਜ ਨੂੰ ਬਹੁਤ ਦੁੱਖ ਹੈ ਇਸ ਗੱਲ ਦਾ। ਅਸੀਂ ਕਾਂਗਰਸ ਪਾਰਟੀ ਨੂੰ ਬੇਨਤੀ ਕਰਦੇ ਹਾਂ ਕਿ ਇਹੋ ਜਿਹੇ ਬੰਦਿਆਂ ਨੂੰ ਮਾਰ ਕੇ ਬਾਹਰ ਕੱਢੋ, ਪ੍ਰਧਾਨਗੀ ਤੋਂ ਲਾਹੋ ਇਹੋ ਜਿਹੇ ਬੰਦਿਆਂ ਨੂੰ। ਅਸੀਂ ਨਹੀਂ ਚਾਹੁੰਦੇ ਵੀ ਕੋਈ ਸ਼ਹਿਰ ਦੇ ਵਿੱਚ, ਪੰਜਾਬ ਦੇ ਵਿੱਚ ਕੋਈ ਇਦਾਂ ਦੀ ਲਹਿਰ ਉੱਠ ਜੇ ਤੇ ਕਾਂਗਰਸ ਨੂੰ ਰੋਲ ਕੇ ਰੱਖ ਦੇ ਐਸੀ ਸਮਾਜ ਸਾਡਾ। ਅਸੀਂ ਤਾਂ ਬੇਨਤੀ ਕਰਦੇ ਹਾਂ ਵੀ ਜਿਹੜਾ ਐਸੀ ਸਮਾਜ, ਜਿਹੜੇ ਸਾਡੇ ਹੋਰ ਲੀਡਰ ਐਸੀ ਸਮਾਜ ਕਾਂਗਰਸ ਵਿੱਚ ਅਹ, ਕੁਰਸੀਆਂ ਸਾਂਭ ਕੇ ਬੈਠੇ ਆ, ਉਹਨਾਂ ਨੂੰ ਵੀ ਇਹ ਚਾਹੀਦਾ ਵੀ ਜਿਹੜੇ ਮੰਦੀ ਗੰਦੀ ਸ਼ਬਦਾਵਲੀ ਬੋਲੀ ਆ ਸਰਦਾਰ ਬੂਟਾ ਸਿੰਘ ਬਾਰੇ, ਉਹ ਵੀ ਵਿਚਾਰ ਵਟਾਂਦਰਾ ਕਰਨ। ਇਹੋ ਜਿਹੇ ਬੰਦੇ ਦੀ ਪ੍ਰਧਾਨਗੀ ਨੂੰ ਲਾਹ ਦੇਣਾ ਚਾਹੀਦਾ। ਕੋਈ ਵਧੀਆ ਪ੍ਰਧਾਨ ਲਾਓ। ਐਸੀ ਸਮਾਜ ਦੇ ਬਥੇਰੇ ਬੰਦੇ ਇੱਦਾਂ ਦੇ ਬੈਠੇ ਆ ਜਿਹੜੇ ਕਿ ਪ੍ਰਧਾਨਗੀ ਦੇ ਕਾਬਲ ਆ, ਕਿਉਂਕਿ ਇਹ ਜਿਹੜਾ ਐਸੀ ਸਮਾਜ ਆ, ਹਰੇਕ ਧਰਮ ਦਾ ਸਤਿਕਾਰ ਕਰਦਾ, ਹਰੇਕ ਦੀ ਇੱਜ਼ਤ ਕਰਦਾ, ਪਰ ਇਹਨਾਂ ਨੂੰ ਜਿਹੜੇ ਆ ਚੰਦ ਬੰਦੇ ਆ ਕਾਂਗਰਸ ਦੇ ਵਿੱਚ, ਆਹ ਰਾਜੇ ਵੜਿੰਗ ਵਰਗੇ ਗੰਦੇ, ਇਹਨਾਂ ਨੂੰ ਚਾਹੀਦਾ ਨਹੀਂ ਇਹ ਮਾੜੀ ਸ਼ਬਦਾਵਲੀ ਬੋਲੀ।
ਜਿਸ ਤਰ੍ਹਾਂ ਕਿ ਵੱਡੇ ਵੀਰ ਧਰਮਵੀਰ ਸੇਠੀ ਸਾਹਿਬ, ਉਹਨਾਂ ਨੇ ਸਾਰਾ ਹੀ ਮੁੱਦਾ ਤੁਹਾਡੇ ਸਾਹਮਣੇ ਜ਼ਾਹਿਰ ਕੀਤਾ ਵਾ, ਜਿਹੜਾ ਕਿ ਰਾਜਾ ਵੜਿੰਗ ਵੱਲੋਂ ਬਿਨਾਂ ਮਤਲਬ ਦਾ ਇੱਕ ਇਸ਼ੂ ਬਣਾਇਆ ਗਿਆ ਵਾ। ਮੈਂ ਸਾਰਿਆਂ ਤੋਂ ਪਹਿਲਾਂ ਤਾਂ ਰਾਜਾ ਵੜਿੰਗ ਨੂੰ ਤਾਂ ਆਪਾਂ ਬਾਅਦ ਚ ਮਿਲਾਂਗੇ। ਮੈਂ ਸਾਰੇ ਤੋਂ ਪਹਿਲਾਂ ਕਾਂਗਰਸ ਪ੍ਰਧਾਨ, ਨੈਸ਼ਨਲ ਪ੍ਰੈਜ਼ੀਡੈਂਟ ਜਿਹੜੇ ਮੱਲਿਕਾ ਅਰਜੁਨ ਖੜਗੇ ਜੀ ਆ, ਮੈਂ ਉਹਨਾਂ ਅੱਗੇ ਬੇਨਤੀ ਕਰਦਾ ਵਾ ਵੀ ਇਦਾਂ ਦੇ ਨਲਾਇਕ ਬੰਦੇ ਤੁਸੀਂ ਪੰਜਾਬ ਪ੍ਰਧਾਨ ਬਣਾਉਂਦੇ ਆ, ਜਿਹੜੇ ਕਿ ਕਿਸੇ ਵੀ ਸਮਾਜ ਨੂੰ ਕੁਝ ਵੀ ਕਹਿ ਦਿੰਦੇ ਆ। ਤੁਰੰਤ ਇਹਨਾਂ ਨੂੰ ਪੰਜਾਬ ਪ੍ਰਧਾਨਗੀ ਤੋਂ ਬਰਖਾਸਤ ਕੀਤਾ ਜਾਵੇ। ਇਹਨਾਂ ਦੀ ਜਗ੍ਹਾ ਤੇ ਕੋਈ ਯੋਗ ਬੰਦਾ ਲਿਆ ਸਕੇ, ਜਿਹੜਾ ਕਿ ਤੁਹਾਡੀ ਪਾਰਟੀ ਨੂੰ ਅੱਗੇ ਲੈ ਕੇ ਜਾ ਸਕੇ। ਤੁਹਾਡੀ ਪਾਰਟੀ ਅੱਗੇ ਜਾਏ, ਸਾਨੂੰ ਕੋਈ ਪ੍ਰੋਬਲਮ ਨਹੀਂ ਆ, ਸਾਨੂੰ ਕੋਈ ਪ੍ਰੋਬਲਮ ਨਹੀਂ ਆ, ਤੇ ਇਹਨਾਂ ਨੂੰ ਹਟਾਇਆ ਜਾਵੇ। ਮੈਂ ਫਗਵਾੜਾ ਦੇ ਮੌਜੂਦਾ ਐਮਐਲਏ ਸਰਦਾਰ ਬਲਵਿੰਦਰ ਸਿੰਘ ਧਾਲੀਵਾਲ ਜੀ, ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ ਵਾ, ਪਾਰਟੀਆਂ ਬਾਅਦ ਚੋਂ, ਪਹਿਲੋਂ ਆਪਣਾ ਸਮਾਜ ਆ। ਤੁਸੀਂ ਵੀ ਵਾਲਮੀਕੀ ਸਮਾਜ ਨੂੰ ਬਿਲੋਂਗ ਕਰਦੇ ਹੋ, ਤੁਸੀਂ ਵੀ ਇਸ ਗੱਲ ਦਾ ਵਿਰੋਧ ਕਰੋ ਕਿ ਤੁਹਾਡੀ ਪਾਰਟੀ ਵਿੱਚ ਐਡਾ ਵੱਡਾ ਉਹਨਾਂ ਨੇ ਗਲਤ ਬਿਆਨ ਦਿੱਤਾ ਵਾ। ਮੈਂ ਤਾਂ ਇਹ ਕਹੂੰਗਾ, ਤੁਸੀਂ ਇੱਕ ਵਾਰੀ ਰਿਜ਼ਾਈਨ ਕਰੋ ਜੀ ਇਸ ਮੁੱਦੇ ਤੇ, ਤੇ ਤੁਹਾਡੀ ਵੀ ਇਮੇਜ ਬਹੁਤ ਵਧੀਆ ਬਣੂਗੀ ਵੀ ਪਾਰਟੀ ਨਾਲੋਂ ਤੁਸੀਂ ਵਾਲਮੀਕੀ ਸਮਾਜ, ਆਪਣੇ ਸਮਾਜ ਨੂੰ ਪਹਿਲ ਰੱਖੀ ਆ। ਐਮਐਲਏ ਤਾਂ ਤੁਸੀਂ ਫੇਰ ਵੀ ਰਹਿਣਾ ਹੀ ਆ, ਤੇ ਤਾਂ ਕਿ ਅੱਗੇ ਭਵਿੱਖ ਵਿੱਚ ਇਦਾਂ ਦੀਆਂ ਜਿਹੜੀਆਂ ਵੀ ਹਰਕਤਾਂ ਵਾ, ਉਹ ਨਾ ਹੋ ਸਕਣ।